ਇਹ ਚਮਤਕਾਰ ਨਹੀਂ ਤਾਂ ਹੋਰ ਕੀ। ਕਿਸ਼ਤੀ ਡੁੱਬਣ ਮਗਰੋਂ ਵੀ 5 ਦਿਨ ਤੱਕ ਭੁੱਖਾ ਭਾਣਾ ਤੈਰਦਾ ਰਿਹਾ ਬੰਦਾ, 600 ਕਿਲੋਮੀਟਰ ਦਾ ਸਫ਼ਰ ਕੀਤਾ ਤੈਅ। ਇੰਜ ਲੱਗਦਾ ਹੈ ਜਿਵੇਂ ਰੱਬ ਨੇ ਖੁਦ ਇਸ ਬੰਦੇ ਦੀ ਫੜੀ ਹੋਵੇ ਬਾਂਹ। ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਕਹਿੰਦੇ ਨੇ ਕਿ ਬਹਾਦਰਾਂ ਦਾ ਸਾਥ ਰੱਬ ਵੀ ਦਿੰਦਾ ਹੈ, ਜੇ ਸਾਡੇ ਅੰਦਰ ਮਿਹਨਤ ਕਰਨ ਦਾ ਜਜ਼ਬਾ ਹੋਵੇ ਤਾਂ ਜਿੱਤ ਜ਼ਰੂਰ ਹਾਸਲ ਹੁੰਦੀ ਹੈ। ਜੀ ਹਾਂ, ਅੱਜ ਇੱਕ ਅਜਿਹੇ ਇਨਸਾਨ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਭਾਵੇਂ ਮਾਮਲਾ 5 ਸਾਲ ਪੁਰਾਣਾ ਹੈ, ਪਰ ਇਸ ਵਕਤ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਦੱਸਦੇ ਕਿ ਮਾਮਲਾ RABINDRANATH ਹੈ, ਜੋ 5 ਦਿਨ ਭੁੱਖੇ ਭਾਣੇ ਸਮੁੰਦਰ ਦੇ ਵਿੱਚ ਤੈਰਦਾ ਰਿਹਾ, ਜਦਕਿ ਉਸਦੇ ਬਾਕੀ ਸਾਥੀ ਸੀ ਹਾਰ ਮੰਨ ਬੈਠਦੇ ਨੇ, ਪਰ ਇਹ RABINDRANATH ਦਾ ਸ਼ਖਸ ਹਾਰ ਨਹੀਂ ਮੰਨਦਾ ਮਛੇਰਾ ਹੈ, ਜੋ ਮੱਛੀਆਂ ਫੜਨ ਦੇ ਲਈ ਸਮੁੰਦਰ ਦੇ ਵਿੱਚ ਜਾਂਦਾ ਹੈ ਤੇ ਅਚਾਨਕ ਸਮੁੰਦਰ ਦੇ ਵਿੱਚ ਤੂਫਾਨ ਆ ਗਿਆ ਤੇ ਇਸਨੇ ਹਾਰ ਨਹੀਂ ਮੰਨੀ, ਹੱਥ ਪੈਰ ਮਾਰਦਾ ਹੀ ਰਹਿੰਦਾ ਹੈ ਤੇ 5 ਦਿਨ ਤੱਕ ਭੁੱਖਾ ਭਾਣਾ ਬਿਨਾਂ ਕੁਝ ਥੰਮੇ, ਬਿਨਾਂ ਕੁਝ ਖਾਧੇ ਹੀ ਜਿਹੜਾ ਪਾਣੀ ਦੇ ਵਿੱਚ ਤੈਰਦਾ ਰਿਹਾ ਤੇ ਕਿਵੇਂ ਜਿਉਂਦਾ ਰਿਹਾ। ਲੋਕਾਂ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ, ਕਿਆਸਰਾਈਆਂ ਲਾਈਆਂ ਕਿ ਕਿੰਜ ਜਿਵੇਂ ਰੱਬ ਨੇ ਇਸ ਦੇ ਉੱਤੇ ਹੱਥ ਰੱਖਿਆ ਹੋਵੇ, ਰੱਬ ਨੇ ਇਸ ਦੀ ਬਾਂਹ ਫੜੀ ਹੋਵੇ, ਸ਼ਾਇਦ ਤਾਂ ਹੀ ਬਚਿਆ ਹੋਵੇ। ਪੂਰਾ ਜਿਹੜਾ ਮਾਮਲਾ ਦੱਸਦੇ ਹਾਂ, ਪੂਰੀ ਕਹਾਣੀ ਇਸ ਸ਼ਖਸ ਦੀ ਦੱਸਦੇ ਹਾਂ ਤੇ ਸੁਣ ਕੇ ਤੁਸੀਂ ਵੀ ਜਿਹੜੇ ਆ ਹੈਰਾਨ ਹੋ ਜਾਓਗੇ।
ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ ਕਿ ਸੁਣ ਤੁਸੀਂ ਵੀ ਹੈਰਾਨ ਰਹਿ ਜਾਓਗੇ ਤਾਂ ਸੋਚਣ ਨੂੰ ਮਜਬੂਰ ਹੋ ਜਾਓਗੇ ਕਿ ਵਾਕਿਆ ਇਸ ਬੰਦੇ ਤੇ ਰੱਬ ਦਾ ਹੱਥ ਸੀ। ਮੱਛੀਆਂ ਫੜਨ ਗਏ ਬੰਦਿਆਂ ਦੀ ਕਿਸ਼ਤੀ ਸਮੁੰਦਰ ਦੇ ਵਿਚਾਲੇ ਡੁੱਬ ਜਾਂਦੀ ਹੈ। ਮੌਸਮ ਵਿਭਾਗ ਦੇ ਤੂਫਾਨ ਦਾ ਅਲਰਟ ਜਾਰੀ ਕਰਨ ਦੇ ਬਾਵਜੂਦ ਇਹ ਮਛੇਰੇ ਮੱਛੀਆਂ ਫੜਨ ਸਮੁੰਦਰ ਦੇ ਵਿੱਚ ਚਲੇ ਜਾਂਦੇ ਨੇ। ਮਛੇਰਾ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਨਾ ਜਾਵੇ, ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਸੀ, ਪਰ ਫਿਰ ਵੀ ਮਛੇਰੇ ਕਿਸ਼ਤੀ ਦੇ ਵਿੱਚ ਸੀ। ਸਮੁੰਦਰ ਦੇ ਵਿੱਚ ਜ਼ਬਰਦਸਤ ਤੂਫਾਨ ਆਇਆ ਤੇ ਇਹਨਾਂ ਮਛੇਰਿਆਂ ਦੀ ਕਿਸ਼ਤੀ ਸਮੁੰਦਰ ਦੇ ਵਿੱਚ ਡੁੱਬ ਜਾਂਦੀ ਹੈ। ਕਿਸ਼ਤੀ ਮੁੱਧੀ ਹੋਣ ਕਰਕੇ 31 ਮਛੇਰੇ ਸਮੁੰਦਰ ਦੇ ਵਿੱਚ ਰੁੜ ਗਏ, ਪਰ ਉਹਨਾਂ ਨੂੰ ਘੱਟ ਹੀ ਪਤਾ ਸੀ ਕਿ ਇੱਕ ਤੂਫਾਨ ਆ ਕੇ ਉਹਨਾਂ ਦੇ ਸਾਹਮਣੇ ਇਸ ਤਰ੍ਹਾਂ ਖੜਾ ਹੋਵੇਗਾ ਕਿ ਉਹ ਜਾਂ ਤਾਂ ਲੜਨਗੇ ਜਾਂ ਮੌਤ ਨੂੰ ਸਵੀਕਾਰ ਕਰਨਗੇ। RABINDRANATH ਨੇ ਮੌਤ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਲੜਾਈ ਸ਼ੁਰੂ ਕਰ ਦਿੱਤੀ। ਸਿਰਫ ਇੱਕ ਦਿਨ ਲਈ ਨਹੀਂ, 4 ਦਿਨ ਤੱਕ ਲੜਦਾ ਰਿਹਾ। ਉਹ ਉਦੋਂ ਤੱਕ ਲੜਦਾ ਰਿਹਾ ਜਦੋਂ ਤੱਕ ਕੋਈ ਉਸ ਦੀ ਮਦਦ ਦੇ ਲਈ ਨਹੀਂ ਆਇਆ। ਉਹ 4 ਦਿਨਾਂ ਤੱਕ ਤੇਜ਼ ਵਗਦੇ ਪਾਣੀ ਦੇ ਵਿੱਚ ਤੈਰਦਾ ਰਿਹਾ, ਥੱਕੇ ਬਿਨਾਂ, ਰੁਕੇ ਬਿਨਾਂ। ਕਲਪਨਾ ਕਰੋ ਕਿ ਉਸਨੇ 4 ਦਿਨ ਤੈਰਾਕੀ ਕੀਤੀ ਤੇ ਫਿਰ ਵੀ ਉਸਨੇ 600 ਕਿਲੋਮੀਟਰ ਦੀ ਦੂਰੀ ਤੈਅ ਕੀਤੀ। ਦਰਅਸਲ RABINDRANATH ਆਪਣੇ ਸਾਥੀਆਂ ਦੇ ਨਾਲ ਮੱਛੀਆਂ ਫੜਨ ਦੇ ਲਈ ਪਹੁੰਚਿਆ, ਜਿਸ ਦੌਰਾਨ ਮੌਸਮ ਵਿਭਾਗ ਨੇ ਖਰਾਬ ਮੌਸਮ ਦੀ ਚੇਤਾਵਨੀ ਦਿੱਤੀ। ਕੋਲਕਾਤਾ ਤੋਂ ਬੰਗਲਾਦੇਸ਼ ਦੀ ਸਮੁੰਦਰੀ ਸਰਹੱਦ ਤੱਕ ਮੀਂਹ ਪੈਣ ਰਿਹਾ ਸੀ ਤੇ ਸਮੁੰਦਰ ਦੇ ਵਿੱਚ ਤੇਜ਼ ਤੂਫਾਨ ਆ ਰਿਹਾ ਸੀ। ਇੱਕ ਇੱਕ ਕਰਕੇ ਸਾਰੀਆਂ ਕਿਸ਼ਤੀਆਂ ਡੁੱਬਣ ਲੱਗੀਆਂ, ਪਰ ਬੰਗਲਾਦੇਸ਼ੀ ਕਿਸ਼ਤੀਆਂ ਨੇ ਕੁਝ ਘੰਟਿਆਂ ਦੇ ਵਿੱਚ 1300 ਮਛੇਰਿਆਂ ਨੂੰ ਬਚਾ ਲਿਆ। ਹਾਲਾਂਕਿ ਇਸ ਦੌਰਾਨ ਦੋ ਵੱਡੇ ਜਹਾਜ਼ ਗੁੰਮ ਹੋ ਗਏ। ਇਸ ਦੇ ਵਿੱਚ ਕਰੀਬ 5 ਮਛੇਰੇ ਸਨ। ਅਧਿਕਾਰੀਆਂ ਨੇ ਖਦਸ਼ਾ ਪ੍ਰਗਟਾਇਆ ਕਿ ਸਾਰਿਆਂ ਦੀ ਮੌਤ ਹੋ ਗਈ। RABINDRANATH ਦਾਸ ਵੀ ਇਸ ਦੇ ਵਿੱਚ ਰੁੜ ਗਿਆ, ਪਰ ਉਸਨੇ ਮੌਤ ਤੋਂ ਹਾਰਿਆ ਨਹੀਂ। 4 ਦਿਨਾਂ ਬਾਅਦ RABINDRANATH ਨੂੰ ਬੀਚ ਤੇ ਇਸੇ ਤਰ੍ਹਾਂ ਦੇ ਕਾਰਗੋ ਜਹਾਜ਼ ਦੇ ਚਾਲਕ ਦਲ ਦੇ ਮੈਂਬਰ ਨੇ ਦੇਖਿਆ ਤਾਂ ਅਚਾਨਕ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਹਰ ਵਾਰ ਪਾਣੀ ਦੇ ਤੇਜ਼ ਵਹਾਅ ਕਾਰਨ ਉਹ ਅਸਫਲ ਹੋ ਰਿਹਾ ਸੀ ਜਹਾਜ਼ ਦੇ ਵਿੱਚ ਚੜ੍ਹਨ ਲੱਗਿਆ, ਪਰ ਆਖਿਰਕਾਰ RABINDRANATH ਨੂੰ ਲਾਈਫ ਜੈਕਟ ਦਿੱਤੀ ਗਈ ਤੇ ਕਈ ਘੰਟਿਆਂ ਦੀ ਜੱਦੋ-ਜਹਿਦ ਤੋਂ ਬਾਅਦ ਉਸ ਨੂੰ ਬਾਹਰ ਕੱਢਿਆ ਗਿਆ। ਮੁੱਢਲੀ ਸਹਾਇਤਾ ਦਿੱਤੀ ਗਈ, ਭੋਜਨ ਦਿੱਤਾ ਗਿਆ ਤੇ ਨਵੇਂ ਕੱਪੜੇ ਦਿੱਤੇ ਗਏ ਤੇ ਇਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਦੀ ਜਿਹੜੀ ਟਿੱਪਣੀ ਕਰ ਰਹੇ ਆ ਕਿ ਆਖਿਰਕਾਰ ਕਿੰਜ ਇਹ ਸੰਭਵ ਹੋਇਆ, ਤੇ ਉੱਥੇ ਲੋਕਾਂ ਨੇ ਕਿਹਾ ਕਿ ਸੱਚਮੁੱਚ ਇਸ ਬੰਦੇ ਦੀ ਰੱਬ ਨੇ ਹੀ ਬਾਂਹ ਫੜੀ ਹੋਵੇ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ਼ਤੀ ਡੁੱਬਣ ਤੋਂ ਬਾਅਦ ਇਹ ਬੰਦਾ 5 ਦਿਨ ਤੱਕ ਪਾਣੀ ਦੇ ਵਿੱਚ ਤੈਰਦਾ ਰਿਹਾ, ਤੈਰਦਾ ਰਿਹਾ, ਜਿਸ ਨੇ 600 ਕਿਲੋਮੀਟਰ ਦਾ ਸਫ਼ਰ ਵੀ ਤੈਅ ਕੀਤਾ ਤੇ ਬਾਅਦ ਵਿੱਚ ਇਸ ਦੇ ਲਈ ਜਿਵੇਂ ਰੱਬ ਦਾ ਬੰਦਾ ਆਇਆ ਹੋਵੇ। ਕ੍ਰਿਊ ਮੈਂਬਰ ਵੀ ਹੈਰਾਨ ਸੀ, ਖੁਸ਼ੀ ਪ੍ਰਗਟਾਈ ਗਈ ਕਿ ਕਿੰਜ ਇਸ ਬੰਦੇ ਦੀ ਜਾਨ ਬਚੀ ਹੈ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਵੀ ਜਿਹੜੇ ਆ ਕਮੈਂਟ ਕੀਤੇ ਗਏ ਤਰ੍ਹਾਂ ਤਰ੍ਹਾਂ ਦੇ ਕਿ ਕਿੰਜ ਇਸ ਬੰਦੇ ਦੀ ਬਹਾਦਰੀ ਦਾ ਰੱਬ ਨੇ ਵੀ ਸਾਥ ਦਿੱਤਾ, ਕਿਉਂਕਿ ਉਸਨੇ ਹੌਸਲਾ ਨਹੀਂ ਛੱਡਿਆ, ਹਮੇਸ਼ਾ ਲੜਦਾ ਰਿਹਾ। ਜਿਹੜਾ 5 ਦਿਨ ਤੱਕ ਸਮੁੰਦਰੀ ਜਹਾਜ਼ ਦਾ ਕੈਪਟਨ ਰੱਬ ਹੀ ਬਣ ਕੇ ਜਿਵੇਂ ਇਸ ਬੰਦੇ ਲਈ ਆਇਆ ਹੋਵੇ। ਬਿਲਕੁਲ ਸਹੀ ਗੱਲ ਹੈ, ਰੱਬ ਨੇ ਹੀ ਬਚਾਇਆ। ਜੇ ਰੱਬ ਨਹੀਂ ਬਚਾਉਣਾ ਚਾਹੁੰਦਾ ਤਾਂ ਜਦੋਂ ਵੱਡੇ ਵੱਡੇ ਪਾਣੀ ਦੇ ਵਿੱਚ ਤੈਰਨ ਵਾਲੇ ਪਾਣੀ ਦੇ ਵਿੱਚ ਥੱਕ ਹਾਰ ਕੇ ਡੁੱਬ ਜਾਂਦੇ ਨੇ, ਤਾਂ ਫਿਰ ਇਹ ਵਿਅਕਤੀ ਕਿਵੇਂ ਬਚ ਸਕਿਆ? ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਜ ਇਸ ਬੰਦੇ ਨੂੰ ਖੁਦ ਆ ਕੇ ਰੱਬ ਨੇ ਬਚਾਇਆ।